ਵੀਹ ਸਾਲ ਦਾ ਹੀਗਾ ਜੇ ਤੇ ਮੇਰਾ ਪੁੱਤ ਜੇ ਜਵਾਨ ਹੋਣ ਡਿਆ ਈ। ਤੁਹਾਨੂੰ ਕਹਿੰਦੀ ਮੇਰਾ ਪੁੱਤ ਦੇ ਦੋ, ਜਿੱਦਾਂ ਦਾ ਵੀ ਹੈਗਾ ਮੇਰਾ ਪੁੱਤ ਮੇਰੇ ਝੋਲੀ ਚ ਪਾ ਦੋ।
ਤਕਰੀਬਨ ਡੇਢ ਸਾਲ ਹੋ ਗਿਆ ਜੀ। ਤਕਰੀਬਨ ਸੱਤਰ ਪਝੱਤਰ ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਤਲਬ ਗਿਆ ਜੀ। ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ।
ਆਏ ਜਦੋਂ ਉਹਨੂੰ ਮੈਸੇਜ ਕੀਤਾ, ਕੀ ਗੱਲ ਏ? ਕਹਿੰਦਾ ਠੀਕ ਨਹੀਂ ਆ। ਆਏ ਆਂਦੇ ਹਸਪਤਾਲ ਲੈ ਗਏ ਆ। ਅਸੀਂ ਸਾਰੀ ਰਾਤ ਉਡੀਕਾਂ ਕਰਦੇ ਰਹੇ, ਹੁਣ ਵੀ ਆ ਜੇ ਫੋਨ ਠੀਕ ਵਾ। ਮੇਰਾ ਪੁੱਤ ਵਾਪਸ ਦੇ ਦੋ। ਇਹ ਮੈਂ ਕਿੰਨੀ ਤੁਹਾਡੇ ਜਿਹੜੀ ਕਹਿੰਦੀ ਮੇਰਾ ਪੁੱਤ ਵਾਪਸ ਦੇ ਦੋ, ਜਿੱਦਾਂ ਵੀ ਹੈਗਾ ਉੱਦਾਂ ਦਾ ਦੇ ਦੋ। ਸਾਲ ਹੋ ਗਿਆ, ਡੇਢ ਸਾਲ ਹੋ ਗਿਆ ਵਾ। ਕੱਲ ਦਸ ਵਜੇ ਗੱਲ ਹੋਈ ਮੇਰੀ ਇੱਧਰ ਦੇ ਟਾਈਮ ਦੇ ਨਾਲ। ਚੰਗੀਆਂ ਭਲੀਆਂ ਗੱਲਾਂ ਕਰਕੇ ਕਰਨ ਡਿਆ ਸੀ ਮੇਰੇ ਨਾਲ, ਰੋਟੀ ਰੂਟੀ ਖਾਣ ਡਿਆ ਸੀਗਾ। ਬਾਅਦ ਵਿੱਚ ਮੈਂ ਫੋਨ ਨਹੀਂ ਕੀਤਾ। ਮੈਂ ਸਾਰਾ ਦਿਨ ਉਹਨੂੰ ਫੋਨ ਕਰਦੀ ਰਹਿੰਦੀ ਹੁੰਦੀ ਆ, ਪੁੱਛਦੀ ਰਹਿੰਦੀ ਹੁੰਦੀ ਕੀ ਕਰਨ ਡਿਆ ਵਾ। ਅੱਜ ਮੈਂ ਕੱਲ ਕੀਤਾ ਨਾ, ਮੈਨੂੰ ਰਾਤੀ ਸ਼ਾਮੀ ਸਾਢੇ ਸੱਤ ਵਜੇ ਉਹਦੇ ਮੁੰਡੇ ਦਾ ਯਾਰ ਦਾ ਫੋਨ ਆਇਆ। ਕਹਿੰਦਾ ਨੰਬਰ ਭੇਜੋ ਮੁੰਡੇ ਨਿੱਕੇ ਨੂੰ, ਉਹਦੇ ਭਰਾ ਨੂੰ ਵੀ ਆਪਣੇ ਡੈਡੀ ਦਾ ਨੰਬਰ ਭੇਜ। ਆਏ ਜਦੋਂ ਉਹਨੂੰ ਮੈਸੇਜ ਕੀਤਾ, ਕੀ ਗੱਲ ਏ? ਕਹਿੰਦਾ ਠੀਕ ਨਹੀਂ ਆ। ਆਏ ਆਂਦੇ ਹਸਪਤਾਲ ਲੈ ਗਏ ਆ। ਅਸੀਂ ਸਾਰੀ ਰਾਤ ਉਡੀਕਾਂ ਕਰਦੇ ਰਹੇ, ਹੁਣ ਵੀ ਆ ਜੇ ਫੋਨ ਠੀਕ ਵਾ। ਆਏ ਮੇਰੇ ਦੋ ਬੇਟੇ ਇੱਕ ਬੇਟੀ ਆ। ਵੀਹ ਸਾਲ ਦਾ ਹੀਗਾ ਜੇ ਤੇ ਮੇਰਾ ਪੁੱਤ ਜੇ ਜਵਾਨ ਹੋਣ ਡਿਆ ਈ। ਤੁਹਾਨੂੰ ਕਹਿੰਦੀ ਮੇਰਾ ਪੁੱਤ ਦੇ ਦੋ, ਜਿੱਦਾਂ ਦਾ ਵੀ ਹੈਗਾ ਮੇਰਾ ਪੁੱਤ ਮੇਰੇ ਝੋਲੀ ਚ ਪਾ ਦੋ, ਮੇਰਾ ਪੁੱਤ ਮੇਰੀ ਝੋਲੀ ਚ ਪਾ ਦੋ। ਔਰ ਰੱਬ ਨੇ ਤੇ ਜਿੱਦਾਂ ਨਹੀਂ ਉਹਨੂੰ ਕੀਤਾ, ਔਰ ਜਿੱਦਾਂ ਦਾ ਵੀ ਹੈਗਾ ਮੇਰੀ ਝੋਲੀ ਚ ਪਾ ਦੋ।
ਮੇਰਾ ਨਾਮ ਅਜੀਤ ਸਿੰਘ ਜੀ। ਹਾਂਜੀ ਸਰ, ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਉਸ ਦੀ ਮ੍ਰਿਤਕ ਦੇ ਆਹ ਸਾਰਾ ਕੁਝ ਮੰਨ ਲਓ ਦੇਖਦੇ ਹਾਂ, ਇਨ- ਇਹਨਾਂ ਦੇ ਹਾਲਾਤ ਦੇਖਦੇ ਹਾਂ, ਇੱਥੇ ਇਹਨਾਂ ਦੇ ਨਿਵਾਸ ਸਥਾਨ ਪਿੰਡ ਧਾਰੀਵਾਲ ਭੁੱਜਾ ਵਿਖੇ, ਜ਼ਿਲ੍ਹਾ ਗੁਰਦਾਸਪੁਰ ਵਿਖੇ ਪਹੁੰਚਾਉਣ ਦੀ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ। ਇਸ ਨੂੰ ਤਕਰੀਬਨ ਡੇਢ ਸਾਲ ਹੋ ਗਿਆ ਜੀ। ਤਕਰੀਬਨ ਸੱਤਰ ਪਝੱਤਰ ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਤਲਬ ਗਿਆ ਜੀ। ਹੁਣ ਹਾਲਤ ਬਹੁਤ ਹੀ ਤਰਸਯੋਗ ਤੁਸੀਂ ਦੇਖ ਹੀ ਰਹੇ ਸਾਰੇ ਜੀ। ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ।
ਹਜੇ ਸਰ ਕੁਝ ਕਨਫਰਮ ਨਹੀਂ ਹੋਣ ਡਿਆ ਹੁਣ। ਹਜੇ ਹਾਰਟ ਅਟੈਕ ਹੀ ਦੱਸਿਆ ਜਾ ਰਿਹਾ ਵੀ ਉਹਨੂੰ ਹਾਰਟ ਅਟੈਕ ਹੋਇਆ ਹੈ। ਅਜੇ ਕੁਝ ਕਨਫਰਮ ਨਹੀਂ ਗਾ ਵੀ ਕਿੱਦਾਂ ਡੈਥ ਹੋਈ ਉਹਦੀ। ਪਰ ਕੋਈ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆਇਆ ਜਾਵੇ, ਹਾਂਜੀ, ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ। ਸਰ ਬਹੁਤ ਮਾੜਾ ਹੈ, ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮਾੜਾ ਹਾਲ ਆ, ਮਾਤਾ ਜੀ ਦਾ ਬਹੁਤ ਮਾੜਾ ਹਾਲ ਆ। ਮੈਂ ਐਨ ਆਰ I ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਿਲਰਾਜ ਦੀ ਡੈੱਡ ਬੋਡੀ ਲਿਆਉਣ ਚ ਮਦਦ ਕੀਤੀ ਜਾ ਸਕਦੀ ਸਾਰੇ ਕਰਨ। ਕੋਈ ਪਰਿਵਾਰ ਦਾ ਬਹੁਤ ਮਾੜਾ ਹਾਲ ਆ। ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗ ਆ ਵੀ ਇਹ ਉਹਦੀ ਡੈੱਡ ਬੋਡੀ ਇੰਡੀਆ ਲਿਆਂਦੀ ਜਾਵੇ।